ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਇੱਕ ਨੀਲੀ ਰਾਵੀ ਦੀ ਤੁਹਾਨੂੰ ਕੱਟੀ ਵਿਖਾਵਾਂਗੇ ਦੋਸਤੋ। ਏਰੀਆ ਜਿਹੜਾ ਹੈਗਾ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਪੈਂਦਾ। ਬਿਲਕੁਲ ਦੋਸਤੋ, ਜਿਹੜਾ ਇਹ ਪਿੰਡ ਆ ਮਖੂ ਦੇ ਬਿਲਕੁਲ ਨਜ਼ਦੀਕ ਹੈਗਾ। ਸੋ ਕਿਸੇ ਮੇਰੇ ਵੀਰ ਭਰਾ ਨੇ ਇਹ ਕੱਟੀ ਖਰੀਦਣੀ ਹੋਵੇ, ਪਸੰਦ ਹੋਵੇ, ਸ਼ੌਕੀਨ ਹੋਵੇ ਵੀਰ ਨੀਲੀ ਰਾਵੀ ਦੀ ਕੱਟੀ ਰੱਖਣ ਦਾ, ਤੇ ਜ਼ਰੂਰ ਇਸ ਨੰਬਰ ਤੇ ਥੱਲੜੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਦੋਸਤੋ ਜਿਹੜੇ ਨੀਚੇ ਦਿੱਤੇ ਗਏ ਹਨ, 9815142150 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਨੀਲੀ ਰਾਵੀ ਦੀ ਕੱਟੀ ਆ। ਮਦਰ ਦਾ ਰਿਕਾਰਡ ਦੋਸਤੋ ਪਹਿਲੇ ਸੂਏ ਦਾ 13 ਲੀਟਰ ਦੁੱਧ ਹੈਗਾ। ਅੱਗੇ ਦੋਸਤੋ ਦੂਜੇ ਸੂਏ ਲਈ ਜਿਹੜੀ ਗੱਭਣ ਆ, ਹਜੇ ਵੀ ਤਕਰੀਬਨ ਇੱਕ ਡੰਗ ਦਾ ਜਿਹੜਾ ਦੁੱਧ ਦਿੰਦੀ ਆ। ਅੱਠ ਪਹਿਰੀ ਦੋਸਤੋ ਹਜੇ ਵੀ ਮਿਲਦੀ ਆ, ਤਕਰੀਬਨ 9ਵੇਂ 10ਵੇਂ ਮਹੀਨੇ ਦੇ ਦੌਰਾਨ 10 9.5 ਮਹੀਨੇ ਦੀ ਏਜ ਹੈਗੀ ਇਸ ਕੱਟੀ ਦੀ। ਤੁਸੀਂ ਨਿਸ਼ਾਨ ਵੇਖ ਸਕਦੇ ਹੋ, ਚਾਰੇ ਪੈਰ ਦੋਸਤੋ ਜਿਹੜੇ ਧੋਤੇ ਨੇ, ਅਗਲੇ ਪੈਰਾਂ 'ਤੇ ਵੀ ਨਿਸ਼ਾਨ ਤੁਹਾਨੂੰ ਮਿਲ ਜਾਣਗੇ। ਟੇਢਾ ਚੀਰਾ ਦੋਸਤੋ, ਟੇਢਾ ਕੱਟ ਆ। ਅੱਖ ਦੋਸਤੋ ਜਿਹੜੀ ਬਿੱਲੀ ਆ, ਮਣਕੀ ਅੱਖ ਆ, ਬਹੁਤ ਵਧੀਆ ਨੀਲੀ ਅੱਖ ਦੋਸਤੋ ਕੱਟੀ ਦੀ। ਥਣ ਵੀ ਦੋਸਤੋ ਜਿਹੜੇ ਤੁਹਾਨੂੰ ਵਿਖਾਵਾਂਗੇ ਕਿ ਵੀਡੀਓ ਦੇ ਵਿੱਚ ਚੱਲ ਕੇ, ਚਾਰ ਥਣ ਦੋਸਤੋ, ਚਾਰੇ ਥਣ ਦੋ ਵਾਈਟ ਥਣ ਨੇ। ਸੋ ਜਿਹੜੀ ਸਿੰਗ ਦੀ ਬਣਤਰ ਆ ਦੋਸਤੋ ਵੀ ਤੁਸੀਂ ਜ਼ਰੂਰ ਨਿਗਾਹ ਮਾਰ ਸਕਦੇ ਹੋ। ਬਿਲਕੁਲ ਰਾਊਂਡ ਸ਼ੇਪ ਵਿੱਚ ਦੋਸਤੋ ਜਿਹੜਾ ਸਿੰਗ ਮੁੜਦਾ ਪਿਆ, ਬਿਲਕੁਲ ਗੋਲ ਸਿੰਗ ਹੋਈ ਜਾ ਰਿਹਾ, ਬਿਲਕੁਲ ਛੋਟਾ ਜਿਹਾ ਸਿੰਗ ਇਹ ਕੱਟੀ ਤਿਆਰ ਕਰੇਗੀ, ਬਿਲਕੁਲ ਛੋਟਾ ਜਿਹਾ ਸਿੰਗ। ਸੋ ਵਧੀਆ ਚੰਗੀ ਬਰੀਕ ਚਮੜੀ ਦੇ ਵਿੱਚ ਹੈਗੀ ਹੈ ਦੋਸਤੋ, ਥੋੜ੍ਹੀ ਜਿਹੀ ਲਿੱਸੀ ਫਿੱਕੀ ਜ਼ਰੂਰ ਹੈਗੀ ਆ, ਲਿੱਸਾਪਣ ਕੱਟੀ ਦੇ ਵਿੱਚ ਹੈਗਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਵੇਖਣ 'ਚ ਨੋਰਮਲੀ ਮਿਲ ਜਾਵੇਗਾ ਦੋਸਤੋ। ਕਿਸੇ ਮੇਰੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ, ਦੱਸਣਾ ਫਰਜ਼ ਬਣਦਾ। ਬਾਕੀ ਓਵਰਆਲ ਦੋਸਤੋ ਜਿਹੜੀ ਕੱਟੀਆਂ ਦੀਆਂ ਨਿਸ਼ਾਨੀਆਂ ਨੇ ਬਿਲਕੁਲ ਸੋਹਣੀਆਂ, ਖੂਬ ਨਿਸ਼ਾਨੀਆਂ ਲੱਗੀਆਂ ਨੇ, ਸੋਹਣੀ ਬਣਤਰ ਦੋਸਤੋ, ਦਿੱਖ ਬਹੁਤ ਜ਼ਿਆਦਾ ਸੋਹਣੀ ਹੈ ਕੱਟੀ ਦੀ। ਸੋ ਜਿਸ ਮੇਰੇ ਵੀਰ ਭਰਾ ਨੇ ਖਾਸ ਤੌਰ 'ਤੇ ਲੈਣੀ ਹੋਵੇ ਕੱਟੀ, ਸ਼ੌਕੀਨ ਹੋਵੇ ਤੇ ਜ਼ਰੂਰ ਸੰਪਰਕ ਕਰ ਸਕਦੇ ਨੇ। ਬਾਕੀ ਮਿਲਕ ਦਾ ਦੋਸਤੋ ਜਿਹੜਾ ਇੱਕ ਟਾਈਮ ਦਾ ਇਸ ਦੀ ਮਦਰ ਦਾ ਤੁਸੀਂ ਚੋ ਕੇ ਵੇਖ ਸਕਦੇ ਹੋ। ਹੁਣ ਤਕਰੀਬਨ 9ਵੇਂ 10ਵੇਂ ਮਹੀਨੇ 'ਚ ਇੱਕ ਡੰਗ ਦਾ ਸ਼ਾਮ ਦੀ ਚੁਆਈ ਇਸ ਦੀ ਮਦਰ ਦੀ ਕਰੀਦੀ ਆ। ਤਕਰੀਬਨ 3.5 ਤੋਂ 4 ਕਿਲੋ, 3.5 ਤੋਂ 4 ਕਿਲੋ ਇਸ ਟਾਈਮ ਜਿਹੜਾ ਦੁੱਧ ਇੱਕ ਡੰਗ ਦਾ ਦੋਸਤੋ ਬਿਲਕੁਲ ਥੱਲੇ ਹੈਗਾ। ਅੱਗੇ ਦੋਸਤੋ ਇਸ ਤੋਂ ਵੀ ਬਹੁਤ ਜ਼ਿਆਦਾ ਚੰਗੀ ਉਮੀਦ ਕੀਤੀ ਜਾਂਦੀ ਆ। ਵਧੀਆ ਬਲੱਡ ਲਾਈਨ ਦੇ ਵਿੱਚੋਂ ਹੈਗੀ ਦੋਸਤੋ। ਜਿਹੜੀ ਇਸ ਦੀ ਨਾਨੀ ਦਾ ਰਿਕਾਰਡ ਸੀਗਾ ਉਹ ਵੀ ਤਕਰੀਬਨ 15.5 16, 15.5 16 'ਤੇ ਚੱਲੀ ਹੈ ਦੋਸਤੋ। ਤੀਜੇ ਸੂਏ 'ਚ ਉਹ ਸੇਲ ਕਰ ਦਿੱਤੀ ਗਈ ਸੀਗੀ। ਸੋ ਕਿਸੇ ਮੇਰੇ ਵੀਰ ਭਰਾ ਨੂੰ ਇਹ ਕੱਟੀ ਪਸੰਦ ਹੋਵੇ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਮੁੱਲ ਕਿਸਾਨ ਵੀਰੋ ਜਿਹੜਾ 25,000 ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਘਰ ਪਹੁੰਚੇ ਦਾ ਮਾਣ ਤਾਨ ਜਿੰਨਾ ਵੀ ਹੋ ਸਕਿਆ ਕੀਤਾ ਜਾਵੇਗਾ ਦੋਸਤੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।